ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਪਿਛਲੇ ਬਲੌਗ 'ਚ ਦੇਖਿਆ ਸੀ ਆਪਾਂ ਕਿ ਆਪਾਂ ਸ਼ਹੀਦੀ ਸਭਾ ਤੇ ਗਏ ਸੀ ਫਤਿਹਗੜ੍ਹ ਸਾਹਿਬ। ਸੋ ਅੱਜ ਆਪਾਂ ਜਾ ਰਹੇ ਹਾਂ ਜੀ ਬਲਾਚੌਰ ਵੱਲ ਜਾ ਰਹੇ ਹਾਂ ਜੀ, ਤੇ ਰਸਤੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਟਿੱਬੀ ਸਾਹਿਬ ਅਤੇ Maharaj Ranjit Singh ਜੀ, ਜਿਨ੍ਹਾਂ ਦੀ ਸੰਧੀ ਹੋਈ ਸੀ ਅੰਗਰੇਜ਼ਾਂ ਨਾਲ, ਉਹ ਵੀ ਜਗ੍ਹਾ ਅੱਜ ਹੈ ਉੱਥੇ ਪਹਾੜ ਦੇ ਉੱਤੇ ਰੋਪੜ, ਉੱਥੇ ਵੀ ਜਾਵਾਂਗੇ ਆਪਾਂ। ਤੇ ਹੋਰ ਵੀ ਜੋ ਵੀ ਗੁਰੂ ਘਰ ਆ ਰਸਤੇ ਵਿੱਚ ਆਵੇਗਾ, ਆਪਾਂ ਦਰਸ਼ਨ ਕਰਾਵਾਂਗੇ ਤੇ ਕਰਾਂਗੇ। ਸੋ ਤੁਸੀਂ ਵੀਡੀਓ ਨਾਲ ਬਣੇ ਰਹੋ। ਆਪਣਾ ਸਾਥੀ ਇੱਕ ਆਪਾਂ ਨੂੰ ਹੋਰ ਅੱਗੇ ਮਿਲੇਗਾ। ਆਪਾਂ ਚੱਲਦੇ ਹਾਂ ਆਪਣੇ ਸਫ਼ਰ ਤੇ। ਲੋ ਜੀ, ਸਫ਼ਰ ਆਪਾਂ ਨੇ ਕਰਤਾ ਜੀ ਸ਼ੁਰੂ। ਧੁੰਦ ਬਹੁਤ ਆ, ਤੁਸੀਂ ਦੇਖ ਸਕਦੇ ਆ। ਅੱਜ ਦਾ ਸਫ਼ਰ ਆਪਣਾ ਘੱਟੋ ਘੱਟ ਨੱਬੇ ਕਿਲੋਮੀਟਰ ਦਾ ਹੋਵੇਗਾ। ਆਪਾਂ ਬਲਾਚੌਰ ਤੋਂ ਅੱਗੇ ਜਾਣਾ ਹੈ। ਮੇਰੀ ਹਾਲਾਤ ਵੀ ਹਾਲਤ ਵੀ ਦੇਖ ਸਕਦੇ ਤੁਸੀਂ, ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖੋ ਜੀ, ਬਾਈਕ ਤੇ ਜਾਣਾ ਆਪਾਂ ਨੇ। ਆਪਣਾ ਸਾਥੀ ਆਪਾਂ ਨੂੰ ਇੱਕ ਹੋਰ ਮਿਲੇਗਾ ਅੱਗੇ। ਕਰਦੇ ਹਾਂ ਸਫ਼ਰ ਨੂੰ ਅੱਗੇ। ਆਰਾਮ ਨਾਲ ਜਾਣਾ ਪੈਣਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਲੋ ਜੀ, ਆਪਣਾ ਸਫ਼ਰ ਚੱਲ ਰਿਹਾ ਜੀ। ਤੁਹਾਨੂੰ ਦਿਖਾਇਆ ਵੀ ਪਿੱਛੇ ਧੁੰਦ ਬਹੁਤ ਜ਼ਿਆਦਾ ਹੈ। ਸਫ਼ਰ ਆਪਣਾ ਘੱਟੋ ਘੱਟ ਹੋਣੇ ਵਾਲਾ ਜੇ ਨੱਬੇ ਸੌ ਕਿਲੋਮੀਟਰ ਦੇ ਵਿੱਚ। ਆਪਾਂ ਨੂੰ ਕੋਈ ਜ਼ਰੂਰੀ ਕੰਮ, ਆਪਾਂ ਜਾ ਰਹੇ ਹਾਂ ਬਲਾਚੌਰ ਤੋਂ ਵੀ ਅੱਗੇ। ਸੋ ਰਸਤੇ 'ਚ ਜਿੰਨੇ ਵੀ ਗੁਰੂ ਘਰ ਆਉਣਗੇ, ਆਪਾਂ ਤੁਹਾਨੂੰ ਦੱਸਿਆ ਕਿ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਸੋ ਆਪਣਾ ਸਾਥੀ ਜੋ ਲੈਣਾ ਸੀ, ਉਹ ਆਪਣਾ ਸਾਥੀ ਆ ਗਿਆ, ਮਿਲਾਉਂਦੇ ਹੁੰਦੇ ਹੁਣ ਤੁਹਾਨੂੰ। ਲਖਵਿੰਦਰ ਸਿੰਘ ਵੀ ਪਹੁੰਚ ਚੁੱਕਿਆ ਜੀ। ਇਹ ਪਹਿਲਾਂ ਹੀ ਘਰ ਤੋਂ ਬਾਹਰ ਆ ਕੇ ਖੜ ਗਿਆ ਵੀ ਚਾਹ ਨਾ ਪਿਲਾਉਣੀ ਪੈ ਜਾਵੇ ਕਿਤੇ। ਦੇਖ ਲਓ ਜੀ, ਮੌਸਮ ਦੇਖ ਲਓ ਜੀ। ਠੀਕ ਆ ਵੀ, ਤਿਆਰ ਹੈ? ਤਿਆਰ ਆ ਜਾਣੇ ਨੂੰ?
ਹਾਂ, ਤਿਆਰ ਰੈਡੀ।
ਹਾਂ ਜੀ, ਕਰੀਏ ਸਫ਼ਰ ਸ਼ੁਰੂ। ਸਫ਼ਰ ਸੌ ਕਿਲੋਮੀਟਰ ਦਾ ਘੱਟੋ ਘੱਟ। ਚੱਲਦੇ ਹਾਂ ਜੀ ਸਫ਼ਰ ਤੇ। ਲਓ ਜੀ, ਆਪਾਂ ਬਲਾਚੌਰ ਤੋਂ ਵੀਹ ਤੀਹ ਕਿਲੋਮੀਟਰ ਅੱਗੇ ਖੜੇ ਹਾਂ ਹੁਣ ਇਸ ਟਾਈਮ। ਆਪਣੇ ਕਿਸੇ ਦੋਸਤ ਨੂੰ ਮਿਲਣ ਆਏ ਤੇ ਅਸੀਂ, ਬਹੁਤ ਹੀ ਪੁਰਾਣਾ ਦੋਸਤ ਆ ਸਾਡਾ। ਉਹਨੂੰ ਮਿਲ ਕੇ ਹੁਣ ਆਪਾਂ ਦੁਬਾਰਾ ਬਲਾ ਆਪਣਾ ਗੜ੍ਹ ਸ਼ੰਕਰ ਕੋਲ ਪਹੁੰਚੇ ਹੋਏ ਹਾਂ। ਗੜ੍ਹ ਸ਼ੰਕਰ ਤੋਂ ਹੁਣ ਦੁਬਾਰਾ ਫੇਰ ਨਿਕਲਣ ਲੱਗੇ ਹਾਂ। ਹੁਣ ਰਸਤੇ 'ਚ ਜੋ ਵੀ ਇਤਿਹਾਸਕ ਗੁਰੂ ਘਰ ਆਉਣਗੇ, ਆਪਾਂ ਦਰਸ਼ਨ ਕਰਾਂਗੇ। ਲੰਗਰ ਕਾਫੀ ਆਏ, ਅਸੀਂ ਇੱਕ ਜਗ੍ਹਾ ਹੀ ਰੁਕੇ, ਉੱਥੇ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਉੱਥੇ ਗਾਣੇ ਲੱਗੇ ਹੋਏ ਤੇ ਧਾਰਮਿਕ, ਤਾਂ YouTube ਨੇ ਕਾਪੀਰਾਈਟ ਕਲੇਮ ਪਾ ਦੇਣਾ ਤਾਂ। ਹੋਰ ਲਖਵਿੰਦਰ ਸਿੰਘ, ਸਫ਼ਰ ਵਧੀਆ ਰਿਹਾ? ਧੁੰਦ ਬਹੁਤ ਹੀ, ਹੁਣ ਮੌਸਮ ਥੋੜਾ ਸਾਫ਼ ਹੋਇਆ, ਪਰ ਧੁੰਦ ਅਜੇ ਵੀ ਅੱਗੇ ਹੈ ਕਿਉਂਕਿ ਏਰੀਆ ਪੂਰਾ ਨਹਿਰਾਂ ਇੱਧਰ ਦਰਿਆ ਏ ਔਰ ਪ੍ਰਦੂਸ਼ਣ ਬਹੁਤ ਘੱਟ ਹੈ ਏਰੀਏ 'ਚ, ਠੰਡ ਬਹੁਤ ਹੈ ਇਸ ਏਰੀਏ ਦੇ ਵਿੱਚ। ਸੋ ਆਪਾਂ ਹੁਣ ਦੁਬਾਰਾ ਚਾਲੇ ਪਾ ਰਹੇ ਹਾਂ ਆਪਣਾ ਰੋਪੜ ਵੱਲ ਨੂੰ ਤੇ ਆਪਣੇ ਖਰੜ ਵੱਲ ਨੂੰ। ਚੱਲਦੇ ਹਾਂ ਅੱਗੇ, ਕਰਦੇ ਹਾਂ। ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਟਿੱਬੀ ਸਾਹਿਬ। ਆ ਪਾਰਕਿੰਗ 'ਚ ਖੜੇ ਆਪਾਂ, ਪਿੱਛੇ ਆ ਜੀ ਦਰਬਾਰ ਸਾਹਿਬ। ਕਰਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਭਾਈ ਲਖਵਿੰਦਰ ਜਰਾਬਾਂ ਖੋਲ ਰਿਹਾ, ਸ਼ੂਜ਼ ਖੋਲ ਰਿਹਾ। ਮੋਟਰਸਾਈਕਲ ਆਪਾਂ ਨੇ ਖੜਾਤਾ ਇੱਥੇ। ਸੰਗਤ ਬਹੁਤ ਆਈ ਹੋਈ ਹੈ, ਗੱਡੀਆਂ ਹੀ ਗੱਡੀਆਂ ਖੜੀਆਂ। ਉਹ ਸਾਹਮਣੇ ਗੇਟ ਹੈ, ਦੇਖ ਸਕਦੇ ਆ, ਤੇ ਇੱਧਰ ਸ਼੍ਰੀ ਦਰਬਾਰ ਸਾਹਿਬ ਹੈ, ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਪਹੁੰਚੇ ਆਪਾਂ।
ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ, ਤੇ ਨਾਲ ਹੀ ਸਤਲੁਜ ਦਰਿਆ ਵਾ ਵਹਿੰਦਾ ਇਹਦੇ ਨਾਲ ਹੀ ਨਾਲ ਗੁਰਦੁਆਰਾ ਸਾਹਿਬ ਦੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਹੈ ਜੀ ਗੁਰੂ ਘਰ। ਇੱਧਰਲੇ ਪਾਸੇ ਲੰਗਰ ਹਾਲ ਹੈ ਜੀ। ਲਖਵਿੰਦਰ ਬਾਈ ਵੀ ਆਪਣਾ ਪੂਰੀ ਚੜ੍ਹਦੀ ਕਲਾ 'ਚ ਹੈ, ਦਾੜੀ ਪ੍ਰਕਾਸ਼ ਕਰਿਆ ਹੋਇਆ ਹੈ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਇੱਧਰ ਬਣਾਏ ਹੋਏ ਦੇਖੋ ਜੀ ਦੇਗਾਂ ਚੁੱਬੜਦੇ, ਆਪਣਾ ਆਰਿਆਂ ਨਾਲ ਚੀਰਦੇ ਹੋਏ। ਦੇਖੋ ਜੀ ਇਤਿਹਾਸ ਆਪਣਾ ਸਿੱਖ ਇਤਿਹਾਸ, ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰਦੇ ਹੋਏ, ਉਹਨਾਂ ਦਾ ਕਾਲਜਾ ਕੱਢਦੇ ਹੋਏ, ਭਾਈ ਕਨ੍ਹਈਆ ਜੀ ਜਲ ਛਕਾਉਂਦੇ ਹੋਏ ਦੁਸ਼ਮਣਾਂ ਨੂੰ। ਬਹੁਤ ਵਧੀਆ ਬਣਾਏ ਹੋਏ ਆ ਜੀ। ਹੱਥ ਧੋਈਏ ਜੀ ਪਹਿਲਾਂ ਆਪਣਾ, ਫੇਰ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ ਅੰਦਰ ਜਾ ਕੇ। ਇਸ ਸਾਈਡ ਵੀ ਦੇਖ ਸਕਦੇ ਹੋ ਤੁਸੀਂ ਬਣਾਏ ਹੋਏ ਨੇ ਮੋਤੀ ਰਾਮ ਮਹਾਰਾਜ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾ ਰਹੇ ਨੇ। ਇੱਧਰ ਨੀਹਾਂ 'ਚ ਚਿਣ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਇੱਧਰ ਟੋਡਰਮਲ ਜੀ ਮੋਹਰਾਂ ਵਿਛਾ ਕੇ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਸੰਸਕਾਰ ਵਾਸਤੇ। ਇੱਧਰ ਕੋਹਲੂ ਵਿੱਚ ਕੱਢਦੇ ਹੋਏ ਆਪਣਾ ਮੋਤੀ ਰਾਮ ਦੇ ਪਰਿਵਾਰ ਨੂੰ, ਜਿਨ੍ਹਾਂ ਨੇ ਦੁੱਧ ਛਕਾਇਆ ਸੀ। ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਿਆਂ 'ਚ ਪਾਉਂਦੇ ਹੋਏ, ਚਰਖੜੀਆਂ 'ਤੇ ਚੜ੍ਹਦੇ ਹੋਏ। ਇਹ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਜੋ ਦਿੱਲੀ ਵਿੱਚ ਹੋਇਆ, ਗਲਾਂ ਵਿੱਚ ਟਾਇਰ ਪਾਏ, ਸਾਰਾ ਕੁਛ ਇੱਥੇ ਦਿਖਾਇਆ ਗਿਆ। ਆਹ ਦੇਖੋ ਜੀ ਪੁੱਠੇ ਲਟਕਾਏ ਹੋਏ। ਬਹੁਤ ਇਤਿਹਾਸ ਆਪਣਾ ਸ਼ਹੀਦੀਆਂ ਭਰਾ ਸਿੱਖਾਂ ਦਾ ਸਾਰਾ ਕੁਝ ਦਰਸਾਇਆ ਗਿਆ ਇੱਥੇ। ਉੱਧਰ ਤੁਹਾਨੂੰ ਦਰਸ਼ਨ ਕਰਾਏ ਦਿੱਤੇ ਆਪਾਂ ਨੇ, ਦੇਗਾਂ 'ਚ ਬਾਲਦੇ, ਰੂੰ ਆਰਿਆਂ ਨਾਲ ਚੀਰਦੇ ਹੋਏ, ਬੰਦ ਬੰਦ ਕੱਢਦੇ ਹੋਏ। ਤੇ ਹੁਣ ਕਰਦੇ ਆਪਾਂ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ ਜਾ ਕੇ। ਦਰਬਾਰ ਸਾਹਿਬ ਦੇ ਬੈਕ ਸਾਈਡ ਸਤਲੁਜ ਦਰਿਆ ਵਹਿੰਦਾ ਜੀ। ਕਰਦੇ ਹਾਂ ਅੰਦਰ ਆਪਾਂ ਦਰਸ਼ਨ। ਹੁੰਦੇ ਹਾਂ ਨਤਮਸਤਕ ਦਰਬਾਰ ਸਾਹਿਬ ਦੇ ਅੰਦਰ। ਤੁਸੀਂ ਵੀ ਹੋ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਸਤਲੁਜ ਦਰਿਆ। ਸਾਹਿਬ ਦੇ ਬੈਕ ਸਾਈਡ ਸਤਲੁਜ ਦਰਿਆ ਵਹਿੰਦਾ ਜੀ, ਦੇਖਦੇ ਹਾਂ ਜੀ ਉਹ ਵੀ। ਇੱਧਰ ਮਹਾਂਪੁਰਸ਼ਾਂ ਦੀ ਬਹੁਤ ਹੀ ਪੁਰਾਤਨ ਕਾਰ ਖੜੀ ਹੈ ਜੀ, ਉਹਦੇ ਵੀ ਦਰਸ਼ਨ ਕਰੋ ਜੀ। ਇਹ ਦੇਖੋ ਜੀ, ਇਹ ਇਤਿਹਾਸ ਹੈ ਜੀ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਤੁਸੀਂ। ਹੁਣ ਕਰਦੇ ਹਾਂ ਸਤਲੁਜ ਦਰਿਆ ਦੇ ਦਰਸ਼ਨ। ਆਹ ਲਖਵਿੰਦਰ, ਸਤਲੁਜ ਦਰਿਆ। ਹੁਣ ਤਾਂ ਬਹੁਤ ਘੱਟ ਪਾਣੀ ਹੈ। ਆ ਕੁਝ ਸਮੇਂ ਪਹਿਲਾਂ ਜਦੋਂ ਹੜ੍ਹਾਂ ਵਾਲੀ ਹੜ੍ਹ ਆਏ ਹੋਏ ਤੇ ਪੰਜਾਬ 'ਚ, ਤਾਂ ਪੂਰਾ ਸਤਲੁਜ ਦਰਿਆ ਡੱਕੋ ਡੱਕ ਭਰਿਆ ਜਾ ਰਿਹਾ ਸੀ। ਆਹ ਦੇਖ ਸਕਦੇ ਹੋ ਤੁਸੀਂ, ਕਰੋ ਦਰਸ਼ਨ ਸਤਲੁਜ ਦਰਿਆ ਦੇ। ਸਾਹਮਣੇ ਆ ਗਿਆ ਰੋਪੜ ਵਾਲਾ ਪੁਲ, ਉਹ ਦੇਖੋ ਜੀ। ਇੱਧਰਲੇ ਪਾਸੇ ਆਪਣਾ ਦਰਬਾਰ ਸਾਹਿਬ, ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਪੂਰਾ ਹੀ ਵਧੀਆ ਮੌਸਮ ਬਣਿਆ ਹੋਇਆ, ਧੁੱਪ ਨਿਕਲੀ ਹੋਈ ਹੈ। ਵਾਹਿਗੁਰੂ। ਲੱਸੀ ਦਾ ਲੰਗਰ ਛਕਣ ਲਈ ਗਏ ਸੀ, ਪਰ ਫਤਿਹ ਹੋ ਗਈ ਜੀ, ਲੱਸੀ ਸਾਡੀ ਕਿਸਮਤ 'ਚ ਹੈ ਨਹੀਂ ਸੀ, ਤਾਂ ਜਲ ਛਕ ਕੇ ਆ ਗਏ ਅਸੀਂ। ਰਸਤੇ 'ਚ ਹੋਰ ਲੰਗਰ ਬਹੁਤ ਤੇ ਤਾਂ ਚਾਹ ਪੀ ਲਈ ਸੀ, ਪਕੌੜੇ ਖਾ ਲਏ ਤੇ ਰੋਟੀ ਦੀ ਭੁੱਖ ਹੈ ਨਹੀਂ ਤੀ। ਸਮਾਂ ਵੀ ਲਗਭਗ ਦੋ ਵੱਜ ਗਏ, ਦੋ ਵਜੇ ਦਾ ਸਮਾਂ ਹੋ ਗਿਆ। ਸਵੇਰੇ ਨੌ ਵਜੇ ਨਿਕਲੇ ਤੇ ਅਸੀਂ। ਹੁਣ ਇਸ ਟਾਈਮ ਅਸੀਂ ਹਾਂ ਰੋਪੜ ਗੁਰਦੁਆਰਾ ਟਿੱਬੀ ਸਾਹਿਬ, ਦਰਸ਼ਨ ਕਰ ਲਏ ਜੀ ਆਪਾਂ ਨੇ। ਹੁਣ ਦੇਖਦੇ ਹਾਂ, ਪਤਾ ਕਰਦੇ ਹਾਂ ਇੱਥੇ ਕਿਸ ਤੇ ਜੋ Maharaj Ranjit Singh ਦੀ ਅੰਗਰੇਜ਼ਾਂ ਨਾਲ ਸੰਧੀ ਹੋਈ ਸੀ, ਉਹ ਪਹਾੜੀ ਤੇ ਨਿਸ਼ਾਨ ਸਾਹਿਬ ਲੱਗਿਆ ਹੋਇਆ। ਜੇਕਰ ਆਪਾਂ ਨੂੰ ਪਤਾ ਲੱਗ ਗਿਆ ਤਾਂ ਆਪਾਂ ਉੱਥੇ ਵੀ ਜ਼ਰੂਰ ਦਰਸ਼ਨ ਕਰਕੇ ਆਵਾਂਗੇ। ਇੱਥੇ ਕਿਸੇ ਲੋਕਲ ਨੂੰ ਪੁੱਛਦੇ ਹਾਂ ਪਹਿਲਾਂ, ਅਜੇ ਆਪਾਂ ਨੂੰ ਰਸਤਾ ਪਤਾ ਨਹੀਂ ਇੱਥੇ ਦਾ। ਹਾਂਜੀ, ਦਰਸ਼ਨ ਕਰਕੇ ਆਪਾਂ ਆ ਗਏ ਬਾਹਰ। ਆਪਣਾ ਬਾਈ ਪਾ ਰਿਹਾ ਜਰਾਬਾਂ ਤੇ ਬੂਟ। ਆਪਣਾ ਤਾਂ ਸਿੱਧਾ ਸਾਦਾ ਸੌਦਾ ਬਾਈ, ਬੂਟ ਫਸਾਓ ਚੱਲ ਪਓ ਅੱਗੇ ਨੂੰ। ਇਹ ਬਾਈ ਹੁਣ ਠੰਡ ਤੇ ਜ਼ਿਆਦਾ ਬਚਦਾ ਥੋੜਾ ਜਿਹਾ, ਜਰਾਬਾਂ ਹੀ ਬਹੁਤ ਪਾਈ ਫਿਰਦਾ, ਬੜੇ ਬੜੇ ਕੋਟ ਪਾਏ ਵੇ ਬਾਈ। ਲੱਗਦਾ ਵੀ ਸੋਹਣਾ ਸੁਨੱਖਾ ਵੈਸੇ। ਹਾਂ ਦੇਖੋ, ਟੌਰ ਆ ਪੂਰਾ, ਲੱਗਦਾ ਸਿੰਘ। ਪਹੁੰਚ ਗਏ ਬਈ ਆਪਾਂ ਵਿਰਾਸਤੀ ਚੌਂਕੀ ਸਰਕਾਰ ਏ ਖਾਲਸਾ Maharaj Ranjit Singh. ਪੌੜੀ ਚੜ੍ਹਨਾ ਪੈਣਾ, ਮੋਟਰਸਾਈਕਲ ਆਪਾਂ ਥੱਲੇ ਲਾਤਾ, ਦਿਖਾਉਂਦੇ ਤੁਹਾਨੂੰ। ਕਰਤੇ ਆਪਣੇ ਇੱਥੇ ਪਾਰਕ, ਉਹ ਸਾਹਮਣੇ ਲੱਗਿਆ ਬੋਰਡ। ਆ ਚੜ੍ਹਦੀ ਪੌੜੀ ਆ, ਪੜੋ ਜੀ ਤੁਸੀਂ ਉੱਪਰ, ਵਿਰਾਸਤੀ ਚੌਂਕੀ ਸਰਕਾਰ ਏ ਖਾਲਸਾ। ਲਖਵਿੰਦਰ ਸਿੰਘ ਪਹਿਲਾਂ ਹੀ ਚੜ੍ਹ ਚੁੱਕੇ ਪੌੜੀਆਂ, ਕਾਫੀ ਉੱਚੀ ਤੱਕ ਦੇਖ ਸਕਦੇ ਆ। ਕਰਾਉਂਦੇ ਦਰਸ਼ਨ ਤੁਹਾਨੂੰ। ਚਲੋ ਜੀ ਲਖਵਿੰਦਰ ਸਿੰਘ, ਵਾਹਿਗੁਰੂ ਦਾ ਲੈ ਕੇ ਨਾਮ ਚੜ੍ਹੀਏ ਪੌੜੀ।
ਪੌੜੀਆਂ ਬਹੁਤ ਜ਼ਿਆਦਾ ਬਾਈ ਚੜ੍ਹ ਰਹੇ ਹਾਂ। ਲੈ ਕੇ ਬੈਗ ਤੋਂ ਥੱਲੇ ਰੋਡ ਹੈ ਇੱਧਰ, ਜੋ ਕਿ ਨੂਰਪੁਰ ਬੇਦੀ ਨੂੰ ਜਾਂਦਾ ਰੋਪੜ ਤੋਂ। ਇਸ ਰੋਡ ਦੇ ਉੱਤੇ ਹੀ ਹੈ ਜੀ, ਪਹਾੜ ਦੇ ਉੱਪਰ ਹੈ ਜੀ ਬਣਿਆ ਹੋਇਆ ਇੱਕਦਮ। ਦੇਖ ਲਓ ਪੌੜੀਆਂ, ਲੱਤਾਂ ਲੱਗ ਗਈਆਂ ਫੁੱਲਣ, ਪਰ ਮਹਾਰਾਜ ਜੀ ਵਾਹਿਗੁਰੂ ਦਾ ਲੈ ਲੈ ਕੇ ਨਾਮ ਚੜ੍ਹੀ ਜਾ ਰਹੇ ਹਾਂ। ਪਿੱਛੇ ਲਖਵਿੰਦਰ ਬਾਈ ਵੀ ਆ ਰਿਹਾ, ਉੱਪਰ ਤੋਂ ਵੀ ਆ ਰਹੀ ਹੈ। ਸਾਹਮਣੇ ਹੈੱਡ ਸਤਲੁਜ ਦਰਿਆ। ਹੁਣ ਰਸਤਾ ਥੋੜ੍ਹਾ ਜਿਹਾ ਪਲੇਨ ਆ ਗਿਆ। ਆਹ ਵਿਊ ਦੇਖੋ ਜੀ, ਸਾਹਮਣੇ ਸਤਲੁਜ ਦਰਿਆ ਤੇ ਆਪਾਂ ਉੱਪਰ ਚੜ੍ਹ ਕੇ ਪਹਾੜੀ ਦੇ। ਆਵਾਜ਼ ਵੀ ਮੇਰੀ ਆਵਾਜ਼ ਵੀ ਮੇਰੀ ਸਾਹ ਚੜ੍ਹਿਆ ਹੋਇਆ, ਇਸ ਕਰਕੇ ਬਦਲੀ ਬਦਲੀ ਲੱਗਦੀ ਹੋਣੀ ਤੁਹਾਨੂੰ। ਆ ਗਿਆ ਲਖਵਿੰਦਰ ਬਾਈ ਵੀ ਹੌਸਲਾ ਮਾਰ ਕੇ। ਇੱਥੇ ਸਵਰਾਜ ਫੈਕਟਰੀ ਵੀ ਹੈ। ਪਹਿਲਾਂ ਇਹ ਜੋ ਸਥਾਨ ਸੀ, ਇੱਥੇ ਸਵਰਾਜ ਫੈਕਟਰੀ ਵਾਲਿਆਂ ਨੇ ਆਪਣਾ ਕਬਜ਼ਾ ਕਰਿਆ ਹੋਇਆ ਤਾ। ਤਾਂ ਇੱਕ ਬਜ਼ੁਰਗ ਰੋਪੜ ਦਾ, ਜਿਹਨੇ ਕਹਾ ਇਕੱਲੇ ਨੇ ਹੀ ਧਰਨਾ ਲਾਇਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹਦੇ ਕੋਲ ਪੱਤਰਕਾਰ ਪਹੁੰਚੇ। ਉਸ ਨੂੰ ਦੇਖਦੇ ਦੇਖਦੇ ਹੀ ਸਿੱਖ ਸੰਗਤ ਦਿਨ ਪਰ ਦਿਨ ਵੱਧਦੀ ਗਈ, ਧਰਨਾ ਹੋਰ ਬ- ਵੱਡਾ ਹੁੰਦਾ ਗਿਆ। ਪੂਰੀ ਮੀਡੀਆ ਪਹੁੰਚੀ ਪੰਜਾਬ ਦੀ, ਨਿਹੰਗ ਸਿੰਘ ਪਹੁੰਚੇ। ਫਿਰ ਫੈਕਟਰੀ ਵਾਲਿਆਂ ਨੂੰ ਮਜਬੂਰਨ ਜੋ Maharaj Ranjit Singh ਦੇ ਨਾਮ ਤੇ ਇੱਥੇ ਜਗ੍ਹਾ ਸੀ, ਉਹ ਮਜਬੂਰਨ ਛੱਡਣੀ ਪਈ, ਨਹੀਂ ਤਾਂ ਇਹਨਾਂ ਨੇ ਕਬਜ਼ਾ ਕਰਿਆ ਹੋਇਆ ਤਾ। ਬੱਸਾਂ ਖੜੀਆਂ ਸਾਰੀਆਂ ਸਵਰਾਜ ਫੈਕਟਰੀ ਵਾਲਿਆਂ ਦੀਆਂ, ਪਹਾੜੀ ਦੇ ਉੱਪਰ ਹੈ। ਇਹਦਾ ਰਸਤਾ ਆਉਂਦਾ ਹੋਣਾ ਕਿਧਰੇ ਹੋਰ ਪਾਸਿਓਂ, ਆਪਾਂ ਵਧ ਰਹੇ ਹਾਂ ਅੱਗੇ ਵੱਲ ਨੂੰ। ਪੂਰਾ ਜੰਗਲ ਹੈ, ਪਹਾੜ ਹੈ, ਸੁਨਸਾਨ ਇੱਧਰ ਇਸ ਸਾਈਡ ਤਾਂ। ਇਸ ਸਾਈਡ ਖੜੀਆਂ ਨੇ ਬੱਸਾਂ। ਲਓ ਜੀ, ਪੌੜੀਆਂ ਆ ਗਈਆਂ ਦੁਬਾਰਾ। ਇੰਦਰ ਬਾਈ ਦੇਖ ਕੇ ਫੇਰ ਹੱਸ ਪਿਆ। ਕੁਝ ਜਗ੍ਹਾ ਏਰੀਆ ਪਲੇਨ ਆ ਗਿਆ ਤਾਂ ਦੁਬਾਰਾ ਪੌੜੀਆਂ ਆ ਗਈਆਂ। ਸੰਗਤ ਦਰਸ਼ਨ ਕਰਕੇ ਵਾਪਸ ਵੀ ਜਾ ਰਹੀ ਹੈ, ਪਿੱਛੇ ਦੇਖ ਸਕਦੇ ਤੁਸੀਂ। ਸੰਗਤ ਆਉਂਦੀ ਜਾਂਦੀ ਰਹਿੰਦੀ ਹੈ ਇੱਥੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰਿਆਂ ਨੂੰ ਪਤਾ ਲੱਗ ਗਿਆ। ਤਾਂ ਜੋ ਵੀ ਸੰਗਤ ਇੱਥੋਂ ਲੰਘਦੀ ਹੈ, ਜ਼ਰੂਰ ਦਰਸ਼ਨ ਕਰਕੇ ਜਾਂਦੀ ਹੈ ਇੱਥੇ। ਤੁਸੀਂ ਵੀ ਆਓ, ਕਦੇ ਵੀ ਰੋਪੜ ਆਓ, ਦਰਿਆ ਪਾਰ ਕਰੋ। ਦਰਿਆ ਦਰਿਆ ਪਾਰ ਕਰਦੇ ਹੀ ਜੋ ਸੱਜੇ ਪਾਸੇ ਨੂੰ ਨੂਰਪੁਰ ਬੇਦੀ ਨੂੰ ਰੋਡ ਮੁੜਦਾ, ਉਸ ਰੋਡ ਤੇ ਦੋ ਸੌ ਮੀਟਰ ਅੱਗੇ ਜਾ ਕੇ ਖੱਬੇ ਪਾਸੇ ਤੇ ਪੌੜੀਆਂ ਚੜ੍ਹਦੀਆਂ ਹੈ। ਵਿੰਦਰ ਬਾਈ ਤਾਂ ਕਾਫੀ ਪਿੱਛੇ ਰਹਿ ਗਿਆ ਪੌੜੀਆਂ ਚੜ੍ਹਦਾ ਚੜ੍ਹਦਾ। ਗਰਮੀ ਆ ਗਈ। ਸਵੇਰੇ ਪੂਰੀ ਧੁੰਦ ਸੀ, ਤੁਸੀਂ ਦੇਖਿਆ ਹੀ ਦ੍ਰਿਸ਼ ਸਵੇਰੇ। ਹੁਣ ਪੂਰੀ ਧੁੱਪ ਚੱਲੀ ਚੜ੍ਹੀ ਹੋਈ ਹੈ ਤੇ ਪੌੜੀਆਂ ਚੜ੍ਹਨ ਕਾਰਨ ਗਰਮੀ ਆ ਰਹੀ ਹੈ। ਪਹੁੰਚ ਗਏ ਨਜ਼ਦੀਕ, ਉੱਪਰ ਦਿਖਣ ਲੱਗੀ ਕੰਡਾ ਤਾਰ ਲੱਗੀ ਹੋਈ। ਆ ਜਾ ਲਖਵਿੰਦਰ ਸਿੰਘ, ਬਹੁਤ ਪਿੱਛੇ ਰਹਿ ਗਿਆ। ਆ ਗਏ ਬਸ, ਇੱਕਦਮ ਨੇੜੇ ਆ ਗਏ। ਗਰਮੀ ਆ ਗਈ, ਖੋਲ ਦੇ ਜਾਕਟ। ਗਰਮੀ ਆ ਗਈ ਭਾਈ ਲਖਵਿੰਦਰ ਸਿੰਘ ਨੂੰ।
ਗਰਮੀ ਆਉਣੀ ਵੀ ਸੀ, ਸੂਰਜ ਨਿਕਲਿਆ ਹੋਇਆ, ਪੌੜੀਆਂ ਚੜ੍ਹ ਰਹੇ ਹਾਂ। ਲੱਗਦਾ ਪਹੁੰਚ ਗਏ ਆਪਾਂ ਬਿਲਕੁਲ ਨਜ਼ਦੀਕ ਜੀ, ਪਹੁੰਚ ਗਏ ਆਪਾਂ। ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ, ਕਰਦੇ ਹਾਂ ਦਰਸ਼ਨ ਆਪਾਂ ਵੀ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਇਹ ਹੈ ਜੀ ਇਤਿਹਾਸ, ਤੁਸੀਂ ਸਕਰੀਨਸ਼ਾਟ ਲਓ ਅਤੇ ਪੂਰਾ ਇਤਿਹਾਸ ਪੜ੍ਹ ਲਓ ਜੀ। ਅਸੀਂ ਵੀ ਪੜ੍ਹਦੇ ਹਾਂ, ਤੁਸੀਂ ਵੀ ਸਕਰੀਨਸ਼ਾਟ ਲਓ ਕੇ ਪੜ੍ਹ ਲਓ। ਆ ਸਾਹਮਣੇ ਸਤਲੁਜ ਦਰਿਆ ਤੇ ਇੱਧਰ ਵਿਰਾਸਤ ਖਾਲਸਾ ਚੌਂਕੀ ਤੇ ਲਖਵਿੰਦਰ ਸਿੰਘ ਵੀ ਪਹੁੰਚ ਗਿਆ। ਆ ਜਾ ਬਾਈ। ਆਖਿਰਕਾਰ ਅਸੀਂ ਪਹੁੰਚ ਹੀ ਗਏ ਵਿਰਾਸਤ ਖਾਲਸਾ ਚੌਂਕੀ ਤੇ। ਇੱਥੋਂ ਸੰਧੀ ਹੋਈ ਸੀ Maharaj Ranjit Singh ਦੀ ਅੰਗਰੇਜ਼ਾਂ ਦੇ ਨਾਲ। ਬਾਕੀ ਤੁਹਾਨੂੰ ਸਮਝਾਉਂਦੇ ਹਾਂ ਅੱਗੇ ਜਾ ਕੇ। ਇੱਧਰ ਗਈ ਗਿਆ ਥੱਕ, ਕਹਿੰਦਾ ਦੋ ਮਿੰਟ ਰੈਸਟ ਕਰਨੀ ਹੈ, ਕਰੋ ਜੀ ਰੈਸਟ। ਤੇ ਤੁਸੀਂ ਦੇਖੋ ਇੱਧਰ ਦਾ ਵਿਊ, ਪੂਰਾ ਪਹਾੜ, ਪਹਾੜੀ ਏਰੀਆ, ਨੂਰਪੁਰ ਬੇਦੀਆਂ ਦਾ ਏਰੀਆ ਉੱਧਰ ਨੂੰ ਅੱਗੇ, ਤੇ ਇੱਧਰ ਸਤਲੁਜ ਦਰਿਆ। ਨਾ ਲਖਵਿੰਦਰ ਸਿੰਘ ਕਰ ਰਹੇ ਨੇ ਰੈਸਟ, ਮੈਂ ਤੁਹਾਨੂੰ ਦੱਸਦਾ ਇੱਥੇ ਦਾ ਇਤਿਹਾਸ। ਅਸਲ 'ਚ ਇੱਥੇ ਹੱਦਬੰਦੀ ਸੀ, ਸਤਲੁਜ ਦੇ ਉਸ ਪਾਰ ਅੰਗਰੇਜ਼ਾਂ ਦਾ ਰਾਜ ਤਾ ਰੋਪੜ ਵਾਲੀ ਸਾਈਡ, ਤੇ ਇੱਧਰ ਸੱਜੇ ਪਾਸੇ ਹੁਸ਼ਿਆਰਪੁਰ ਵਾਲੀ ਸਾਈਡ Maharaj Ranjit Singh ਦਾ ਰਾਜ ਸੀ। ਤਾਂ ਇੱਥੋਂ ਸੰਧੀ ਹੋਈ ਸੀ ਕਿ ਨਾ ਤੁਸੀਂ ਇਸ ਸਾਡੀ ਸਾਈਡ ਆਓਗੇ ਤੇ ਨਾ ਅਸੀਂ ਤੁਹਾਡੀ ਸਾਈਡ ਜਾਵਾਂਗੇ। ਵਿੱਚ ਨੂੰ ਲੰਘਦਾ ਸੀ ਇਹ ਸਤਲੁਜ ਦਰਿਆ। ਪੁਲ ਦੇ ਉਸ ਪਾਰ ਅੰਗਰੇਜ਼ਾਂ ਦਾ ਰਾਜ ਤੇ ਪੁਲ ਤੇ ਇਸ ਸਾਈਡ Maharaj Ranjit Singh ਦਾ ਰਾਜ ਹੁੰਦਾ ਸੀ। ਉਹ ਦਰਸ਼ਨ ਇਸ ਸਥਾਨ ਦੇ, ਜੋ ਕਿ ਬਹੁਤ ਸੰਘਰਸ਼ ਕਰਕੇ ਲਿਆ ਆਪਣੇ ਸਿੰਘਾਂ ਨੇ। ਫੈਕਟਰੀ ਵਾਲਿਆਂ ਨੇ ਤਾਂ ਕਬਜ਼ਾ ਕਰ ਲਿਆ ਤਾਂ ਉਹ ਤਾਂ ਦਿਨ ਪਰ ਦਿਨ ਪਹਾੜ ਖੁਰਦਾ ਜਾ ਰਿਹਾ, ਤਾਂ ਚਾਹੁੰਦੇ ਵੀ ਢਹਿ ਜਾਵੇ। ਨਿਸ਼ਾਨ ਸਾਹਿਬ ਤਾਂ ਪਹਿਲਾਂ ਹੀ ਲੱਗਿਆ ਹੋਇਆ ਸੀ ਇੱਥੇ, ਪਰ ਹੁਣ ਇੱਥੇ ਸਾਂਭ ਸੰਭਾਲ ਹੋ ਗਈ। ਆਪਣੀ ਸੰਗਤ ਆਉਂਦੀ ਹੈ ਦਰਸ਼ਨ ਕਰਨ, ਆਉਂਦੀ ਰਹਿੰਦੀ ਹੈ। ਸਾਹਮਣੇ ਸਵਰਾਜ ਫੈਕਟਰੀ ਹੈ ਥੱਲੇ ਸਾਈਡ, ਤੁਸੀਂ ਦੇਖ ਸਕਦੇ ਆ। ਕਰ ਲਓ ਜੀ ਦਰਸ਼ਨ। ਹਾਂ ਜੀ, ਇਤਿਹਾਸ ਇੱਥੇ ਦਾ ਪੜ੍ਹ ਸਕਦੇ ਤੁਸੀਂ। ਤੇ ਆਏ ਆਪਣਾ ਨਿਸ਼ਾਨ ਸਾਹਿਬ। ਵਾਹਿਗੁਰੂ, ਟੇਕੀਏ ਮੱਥਾ, ਕਰਿਓ ਕਿਰਪਾ ਵਾਹਿਗੁਰੂ। ਮਹਾਰਾਜ ਪਰਕਰਮਾ ਕਰ ਲਈਏ। ਬਹੁਤ ਕਿਸਮਤ ਵਾਲੇ ਅਸੀਂ, ਅੱਜ ਪਹਿਲੀ ਵਾਰ ਦਰਸ਼ਨ ਹੋਏ ਆਪਾਂ ਨੂੰ ਵੀ। ਵਾਹਿਗੁਰੂ। ਦਰਸ਼ਨ ਕਰਕੇ ਆਪਾਂ ਆ ਗਏ, ਪਿੱਛੇ ਰਹਿ ਗਏ ਆਪਣੇ ਨਿਸ਼ਾਨ ਸਾਹਿਬ। ਬਹੁਤ ਵਧੀਆ ਦਰਸ਼ਨ ਹੋਏ, ਬਹੁਤ ਸਕੂਨ ਮਿਲਿਆ ਪਹਾੜੀ ਦੇ ਉੱਪਰ ਇੱਕਦਮ ਚੋਟੀ ਤੇ। ਤੁਸੀਂ ਵੀ ਜ਼ਰੂਰ ਆਓ ਜਦੋਂ ਵੀ ਰੋਪੜ ਆਉਂਦੇ, ਦਰਸ਼ਨ ਕਰਕੇ ਜਾਓ ਇੱਥੇ, ਕਿਉਂਕਿ ਜੇ ਆਪਾਂ ਸਿੱਖ ਸੰਗਤਾਂ ਆਉਂਗੀਆਂ ਤਾਂ ਸੇਵਾ ਸੰਭਾਲ ਹੋਣੀ ਇਹਦੀ। ਪਹਿਲਾਂ ਇਹ ਰਸਤਾ ਪੂਰਾ ਕੱਚਾ ਸੀ ਰਸਤਾ, ਹੁਣ ਇਹ ਜਦੋਂ ਦੇ ਸੋਸ਼ਲ ਮੀਡੀਆ ਤੇ ਆਇਆ, ਸੰਗਤਾਂ ਨੂੰ ਪਤਾ ਲੱਗਿਆ, ਰਸਤਾ ਵੀ ਪੱਕਾ ਹੋ ਗਿਆ, ਬਹੁਤ ਵਧੀਆ ਬਣ ਗਿਆ। ਸੋ ਮੇਰੇ ਤਾਂ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਜ਼ਰੂਰ ਆਓ, ਇੱਕ ਵਾਰ ਦਰਸ਼ਨ ਕਰਕੇ ਜਾਓ ਸਾਰੀਆਂ ਸੰਗਤਾਂ। ਬਹੁਤ ਸਕੂਨ ਮਿਲਿਆ, ਬਹੁਤ ਵਧੀਆ ਵਿਊ ਹੈ ਇੱਥੇ ਦਾ।
ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ। ਤੇ ਚੌਂਕੀ ਖਾਲਸਾ ਸਰਕਾਰ ਦੇ ਦਰਸ਼ਨ ਕਰਕੇ ਮੈਂ ਤਾਂ ਆ ਗਿਆ ਥੱਲੇ। ਲਖਵਿੰਦਰ ਬਾਈ ਦੇ ਗੋਡੇ 'ਚ ਹੋ ਰਿਹਾ ਸੀ ਦਰਦ, ਉਹ ਇੱਕਦਮ ਆਰਾਮ ਨਾਲ ਆ ਰਿਹਾ। ਮੈਂ ਕਿਹਾ ਤੂੰ ਆਰਾਮ ਨਾਲ ਆ, ਮੈਂ ਨਾ ਥੱਲੇ ਜਾ ਕੇ ਖੜਦਾ। ਸੋ ਆਪਾਂ ਉਹ ਤੋਂ ਬਾਅਦ ਚੱਲਦੇ ਹਾਂ ਅੱਗੇ ਵੱਲ ਨੂੰ। ਫੇਰ ਸਮਝ ਲਓ ਇਹ ਰੋਡ ਆ ਰਿਹਾ ਸਿੱਧਾ ਰੋਪੜ ਵੱਲ ਤੋਂ ਤੇ ਜਾਂਦਾ ਨੂਰਪੁਰ ਬੇਦੀ ਵੱਲ ਨੂੰ, ਤੇ ਖੱਬੇ ਪਾਸੇ ਬਣਿਆ ਇਹ ਗੇਟ ਲੱਗਿਆ, ਤੁਸੀਂ ਦੇਖ ਲੈਣਾ, ਵਿਰਾਸਤੀ ਚੌਂਕੀ ਸਰਕਾਰ ਏ ਖਾਲਸਾ, ਫੋਟੋਆਂ ਲੱਗੀਆਂ ਨੇ ਜੱਸਾ ਸਿੰਘ ਰਾਮਗੜੀਆ ਜੀ ਦੀ, ਅਕਾਲੀ ਫੂਲਾ ਸਿੰਘ ਜੀ ਦੀ, ਹਰੀ ਸਿੰਘ ਨਲੂਆ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ Maharaj Ranjit Singh ਜੀ। ਤੇ ਇੱਧਰ ਇਤਿਹਾਸ ਤੁਹਾਨੂੰ ਮੈਂ ਉੱਪਰ ਦਿਖਾਇਆ ਸੀ, ਉਹ ਸਾਰਾ ਇਤਿਹਾਸ ਇਸ ਤੇ ਲਿਖਿਆ ਸੀ ਕਿ ਮੇਰੇ ਤੇ ਕੁਝ ਗਲਤ ਬੋਲਿਆ ਹੋਵੇ, ਕਿਉਂਕਿ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ, ਜੋ ਮੈਂ ਸੁਣਿਆ ਸੀ ਉਹੀ ਦੱਸਿਆ ਸੀ। ਬਾਕੀ ਤੁਸੀਂ ਇਤਿਹਾਸ ਵਿੱਚ ਪੜ੍ਹ ਲੈਣਾ ਜੋ ਵੀ ਸਾਰਾ ਕੁਛ ਹੈ, ਸਕਰੀਨਸ਼ਾਟ ਲੈ ਕੇ। ਜੇਕਰ ਗਲਤੀ ਹੋਈ ਹੋਵੇ ਤਾਂ ਮੇਰੇ ਤੋਂ ਮੈਨੂੰ ਮਾਫ ਵੀ ਕਰ ਦੇਣਾ ਜੀ। ਲਖਵਿੰਦਰ ਬਾਈ ਵੀ ਆਪਣਾ ਪਹੁੰਚ ਗਿਆ ਨਜ਼ਦੀਕ। ਸੋ ਆਪਾਂ ਚੱਲਦੇ ਹੁਣ ਅੱਗੇ ਵੱਲ ਨੂੰ। ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ। ਕੁਝ ਸੰਗਤ ਹੁਣ ਦਸ ਪੰਦਰਾਂ ਹੋਰ ਉੱਪਰ ਨੂੰ ਗਈ ਹੈ। ਹੁਣ ਥੋੜ੍ਹੇ ਟਾਈਮ ਪਹਿਲਾਂ ਇੱਥੇ ਇੱਕ ਟਰਾਲੀ ਖੜ੍ਹੀ ਸੀ, ਟਰਾਲੀ ਭਰ ਕੇ ਆਈ ਹੋਈ ਸੀ। ਸੋ ਸੰਗਤ ਜੋ ਵੀ ਆਉਂਦੀ ਹੈ ਜ਼ਰੂਰ ਦਰਸ਼ਨ ਕਰਕੇ ਜਾਂਦੀ ਹੈ। ਆਪਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਆਪਾਂ ਦਰਸ਼ਨ ਕਰਦੇ ਰਹੀਏ ਜੀ। ਆ ਗਿਆ ਲਖਵਿੰਦਰ ਬਾਈ, ਵੱਧਦੇ ਹਾਂ ਅੱਗੇ ਵੱਲੋਂ। ਲੋ ਜੀ, ਹੁਣ ਪਹੁੰਚ ਗਏ ਆਪਾਂ ਪਿੰਡ ਸੇਹੜੀ, ਗੁਰਦੁਆਰਾ ਅਟਕ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਗੰਗੂ ਪਾਪੀ ਮਾਤਾ ਗੁਜਰ ਕੌਰ ਜੀ ਤੇ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਕੇ ਆਇਆ ਸੀ। ਤੁਹਾਨੂੰ ਕਰਾਉਂਦੇ ਦਰਸ਼ਨ ਉਸ ਘਰ ਦੇ, ਉਸ ਪਲੰਘ ਦੇ ਜਿੱਥੇ ਸਾਹਿਬਜ਼ਾਦੇ ਰਾਤ ਨੂੰ ਰੁਕੇ ਸੀ। ਆਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ ਜੀ। ਬਾਕੀ ਜੋ ਕਮਰਾ ਸੀ ਜਿਸ ਵਿੱਚ ਰਾਤ ਨੂੰ ਰੁਕੇ ਸੀ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਸ ਅਸਥਾਨ ਦੇ ਕਰਾਉਂਦੇ ਤੁਹਾਨੂੰ ਦਰਸ਼ਨ। ਦੇਖੋ ਜੀ, ਇਹ ਸਾਹਮਣੇ ਨਵੀਂ ਬਿਲਡਿੰਗ ਬਣੀ ਹੈ, ਅਜੇ ਮਹਾਰਾਜ ਪ੍ਰਕਾਸ਼ ਨਹੀਂ ਹੋਇਆ ਕਿਉਂਕਿ ਕੰਮ ਅਧੂਰਾ ਚੱਲਦਾ ਹੈ ਇਹ। ਤੇ ਆ ਖੱਬੇ ਪਾਸੇ ਗੰਗੂ ਬ੍ਰਾਹਮਣ ਦਾ ਘਰ ਹੈ। ਇਹ ਹੈ ਜੀ ਗੁਰਦੁਆਰਾ ਅਟਕ ਸਾਹਿਬ, ਗੰਗੂ ਬ੍ਰਾਹਮਣ ਦਾ ਘਰ। ਦਰਸ਼ਨ। ਇਹ ਉਹ ਪਲੰਘ ਹੈ ਜੀ ਜਿੱਥੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਨੇ ਰਾਤ ਕੱਟੀ ਸੀ। ਗੁਰਦੁਆਰਾ ਅਟਕ ਸਾਹਿਬ ਦੇ ਆਪਾਂ ਕਰ ਲਏ ਦਰਸ਼ਨ ਜੀ। ਜੋ ਸਾਹਮਣੇ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾਇਆ ਜੀ ਪਲੰਘ, ਉਸ ਪਲੰਘ ਤੇ ਹੀ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੇ ਰਾਤ ਕੱਟੀ ਸੀ। ਤੇ ਇਸ ਤੋਂ ਬਾਅਦ ਉਸਨੇ ਕੋਤਵਾਲੀ 'ਚ ਮੋਰਿੰਡੇ ਸ਼ਿਕਾਇਤ ਕਰ ਦਿੱਤੀ ਗੰਗੂ ਪਾਪੀ ਨੇ, ਇੱਥੋਂ ਹੀ ਉਹਨਾਂ ਨੂੰ ਕੈਦ ਕਰਵਾਇਆ ਸੀ। ਸੋ ਆਪਾਂ ਹੁਣ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਬਲੌਗ ਜੇ ਵਧੀਆ ਲੱਗੇ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਵਾਹਿਗੁਰੂ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।